ਸਾਰੀਆਂ ਬੀਬੀਆਂ ਭੈਣਾਂ ਨੂੰ ਹੱਥ ਬੰਨ੍ਹ ਕਾ ਬੇਨਤੀ ਵੀ ਜਦ ਤੱਕ ਮੇਕਅਪ ਕੀ ਉਮਰ, ਥਮ ਮੇਕਅਪ ਕਰ ਲਿਆ ਕਰੋ, बाद में तो फिर चेकअप की उम्र शुरू हो जाएगी। फिर फलानी फार्मेसी में जाना, फैमिली डॉक्टर पा जाना, गोड्यां में दर्द हो रहा, मोड्यां में दर्द हो रहा, पिट्ठ में दर्द हो रहा, जाड़ में दर्द हो रहा, ਅੱਖਾਂ में दर्द हो रहा। तां ही कह रहा, अलादीन का चिराग और मेकअप जितना थम रगड़ी जाएंगे, इसते बाहर कोई ना कोई इस तरह की चीज निकलती रहेगी, जिसਨੂੰ ਦੇਖ ਕੇ ਥਮ ਵੀ ਡਰ ਜਾਏਂਗੇ। और कई ਬੀਬੀਆਂ ਭੈਣਾਂ ਨੇ तो ਮੇਕਅਪ ਇਤਨਾ ਕਰਿਆ ਹੁਆ ਹੋਵਾ ਨਾ, ਇੰਚੀ ਇੰਚੀ ਕੀ ਪਰਤ ਚੜਾਈ ਵੀ ਹੋਵਾ ਉੱਪਰ। ਉਹਨਾਂ ਨੂੰ ਵੀ ਬੇਨਤੀ ਕਰ ਰਿਹਾ, ਮੇਕਅਪ ਘੱਟ ਕਰ ਲਿਆ ਕਰੋ, ਚਾਰ ਫਿਲਟਰ ਵੱਧ ਲਾ ਲਿਆ ਕਰੋ। ਥਾਨੂੰ ਕਿਹੜਾ ਉੱਥੇ ਟੈਕਸ ਲੱਗ ਰਿਹਾ, ਫਿਲਟਰ ਲਾ ਲਿਆ ਉੱਪਰ, ਪਾਣੀ तो सोशल ਮੀਡੀਆ ਕੇ ਉੱਪਰ ਫੋਟੋ। ਬਾਕੀ ਵੀਰ, ਚਿੱਟੇ ਬਾਲਾਂ ਗੈਲ ਔਰ ਮੇਕਅਪ ਗੈਲ ਆਪਾਂ ਸਾਰੀ ਉਮਰ ਲੜਦੇ रहेਂਗੇ, ਆਪਾਂ ਨੇ ਹਾਰ ਨਹੀਂ ਮੰਨਣੀ ਬਸ।